ਅੱਜ ਇੱਥੇ ਮੰਤਰੀ ਸਾਹਿਬਾਨ ਆਉਣਗੇ। ਮੰਤਰੀ ਸਾਹਿਬਾਨ ਨੂੰ ਸਾਡੀ ਬੇਨਤੀ ਹੈ, ਸਾਡਾ ਐਕਟ ਬਣਾਓ, ਵਿਰਾਸਤੀ ਸ਼ੌਂਕਾਂ ਦਾ ਐਕਟ। ਇੰਨੀ ਵੋਟ ਕਿਸੇ ਕੋਲੇ ਨਹੀਂ, ਕਿਸੇ ਇਕੱਠ ਕੋਲ ਨਹੀਂ। ਅਸੀਂ ਸ਼ੌਂਕੀ ਹਾਂ, ਸਾਡੀ ਕੋਈ ਪਾਰਟੀ ਨਹੀਂ। ਅਸੀਂ ਜਿਹੜਾ ਸਾਡਾ ਐਕਟ ਬਣਾਊ, ਅਸੀਂ ਉਹਦੇ ਮਗਰ ਤੁਰਾਂਗੇ। ਸਾਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ। ਸੀਐਮ ਸਾਹਿਬ ਤੱਕ ਸਾਡੀ ਆਵਾਜ਼ ਪਹੁੰਚਦੀ ਕਰੋ, ਮੀਡੀਆ ਵਾਲੇ ਚੈਨਲ ਲਾਈਵ ਚਲਾਓ ਜੀ। ਅਸੀਂ ਆਪਦਾ ਐਕਟ ਮੰਗਦੇ ਹਾਂ, ਖੇਡਾਂ ਦਾ ਐਕਟ, ਜਿਹੜਾ ਸਾਡੇ ਨੌਜਵਾਨ ਭਰਾ ਨਸ਼ੇ ਪੱਤੇ ਤੋਂ ਦੂਰ ਰਹਿਣ, ਮਾੜੇ ਕੰਮਾਂ ਦੂਰ ਰਹਿਣ, ਆਪਦੇ ਕੰਮਾਂ 'ਚ ਬਿਜੀ ਹੋਣ। ਇਹ ਸਾਡਾ ਰੁਜ਼ਗਾਰ ਵੀ ਹੈ, ਸਾਡਾ ਸ਼ੌਂਕ ਵੀ ਹੈ, ਅਸੀਂ ਇਹਨਾਂ ਨਾਲ ਫਿਟਨੈਸ ਵੀ ਹੈ। ਸਾਡੇ ਭਰਾ ਸਵੇਰੇ ਕੁੱਤੇ ਤੋਰਦੇ ਆ, ਬਲਦ ਤੋਰਦੇ ਆ, ਸਾਰੇ ਭਰਾਵਾਂ ਦੀ ਇੱਕ ਤਰ੍ਹਾਂ ਦੀ ਕਸਰਤ ਵੀ ਹੈ। ਅੱਜ ਇੱਥੇ ਕਮੇਟੀ ਆਪਣਾ ਜਿਹੜਾ ਐਂਡ ਵਾਲਾ ਹੱਲ ਆ, ਉਹ ਕਮੇਟੀ ਹੈ। ਬਾਈ ਵਿੱਕੀ ਨੂੰ ਬੇਨਤੀ ਕਰਦੇ ਆ, ਇੱਕ ਵਾਰੀ ਹੱਥ ਖੜੇ ਕਰਾ ਕੇ ਸਾਰੇ ਭਰਾਵਾਂ ਦੀ ਇਜਾਜ਼ਤ ਲੈ ਲੈ। ਕਮੇਟੀ ਹੀ ਅੱਜ ਆਪਣਾ ਹੱਲ ਹੈ।